ਅੱਜ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ ਸੱਠੀ ਮੂੰਗੀ ਬਾਰੇ। ਜਿਹੜੀ ਤੁਸੀਂ ਇਹ ਵੀਡੀਓ 'ਚ ਦੇਖਦੇ ਹੋ ਮੂੰਗੀ, ਇਹ ਅੱਜ 70 ਦਿਨਾਂ ਤੋਂ ਉੱਪਰ ਹੋ ਚੱਲੀ ਆ। ਇੱਕ ਦੋ ਦਿਨ ਇਹਦੇ ਉੱਪਰ ਆਪਾਂ ਦਵਾਈ ਛਿੜਕਤੀ ਕੱਲ੍ਹ, ਤੇ ਇਹ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਵੀ ਸੱਠੀ ਮੂੰਗੀ ਹੈ, 60 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜੂਗੀ, ਤਾਂ ਤੁਸੀਂ ਇਹ ਦੇਖ ਲਓ ਵੀ 70 ਤੋਂ ਉੱਪਰ ਹੋ ਗਏ ਦਿਨ ਇਹਨੂੰ, ਹਜੇ ਵੀ ਇਹਦੇ 'ਚ ਸਿਰਫ ਪਹਿਲਾ ਫਲ ਪੱਕ ਕੇ ਤਿਆਰ ਹੋਇਆ ਸੀ ਤੇ ਆਪਾਂ ਨੂੰ ਦਵਾਈ ਛਿੜਕਣੀ ਪੈਂਦੀ ਹੈ ਕਿ ਦੂਜਾ ਫਲ ਪਕਾਉਣ ਦੇ ਲਈ। ਦੂਜਾ ਫਲ ਬਣ ਤਾਂ ਜ਼ਰੂਰ ਜਾਂਦਾ, ਪਰ ਉਹ ਪੱਕਦਾ ਨਹੀਂ। ਜੇ ਆਪਾਂ ਉਹਨੂੰ ਪਕਾਉਣ ਲੱਗ ਜਾਂਦੇ ਹਾਂ ਤਾਂ ਇਹ 80 ਤੋਂ 85 ਤੋਂ ਲੈ ਕੇ 90 ਦਿਨਾਂ ਤੱਕ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਜਦੋਂ ਇਹ ਤੀਜਾ ਫਲ ਤਿਆਰ ਕਰਦੀ ਆ ਤਾਂ ਉਹ ਮੇਰਾ ਖਿਆਲ ਆ ਵੀ 100 ਦਿਨਾਂ ਤੋਂ ਉੱਪਰ ਲੰਘ ਜਾਂਦੀ ਆ ਉਹ, ਜੇ ਆਪਾਂ ਤੀਜਾ ਫਲ ਵੀ ਪਕਾਉਣਾ। ਕਹਿਣ ਦੇ ਵਿੱਚ ਤਾਂ ਇਹ ਸੱਠੀ ਮੂੰਗੀ ਆ ਜਾਂਦੀ ਆ, ਪਰ ਜੇ ਅਸਲ ਫਲ ਲੈਣੇ ਨੇ ਉਹ ਤੋਂ ਤਾਂ ਤਿੰਨ ਫਲ, ਤਾਂ ਇਹ ਜਾ ਕੇ ਕਿਤੇ 100 ਦਿਨ ਤੋਂ ਉੱਪਰ ਪੱਕਦੀ ਆ। ਫਿਰ ਇਹਦਾ ਜਿਹੜਾ ਕੰਪਨੀਆਂ ਵੀ ਕਹਿੰਦੀਆਂ ਨੇਗੀਆਂ, ਜਿਹੜੇ ਵੀ ਕੰਪਨੀ ਦੇ ਆਪਾਂ ਬੀਜ ਲਿਆ ਕੇ ਬੀਜਦੇ ਹਾਂ ਵੀ 10 ਕੁਇੰਟਲ ਤੋਂ ਲੈ ਕੇ 12 ਕੁਇੰਟਲ ਝਾੜ ਨਿਕਲਦਾ, ਉਹ ਇਸ ਹਿਸਾਬ ਦੇ ਨਾਲ ਹੀ ਕਹਿ ਦਿੰਦੇ ਨੇ ਵੀ ਇਹਦਾ ਝਾੜ ਨਿਕਲੂਗਾ ਵੀ ਤਿੰਨ ਫਲ ਜੇ ਆਪਾਂ ਪਕਾਵਾਂਗੇ। ਪਰ ਹੁਣ ਤਿੰਨ ਫਲ ਆਪਾਂ ਕਿੱਥੋਂ ਪਕਾ ਲਈਏ? ਜੇ ਤੀਜਾ ਫਲ ਆਪਾਂ ਪਕਾਉਣ ਬਾਰੇ ਸੋਚ ਰਹੇ ਹਾਂਗੇ ਵੀ ਪਕਾ ਲਾਂਗੇ, ਤਾਂ ਆਪਣੀ ਜਿਹੜੀ ਝੋਨੇ ਦੀ ਫਸਲ ਆ ਉਹ ਲੇਟ ਹੋ ਜੂਗੀ, ਕਿਉਂਕਿ 100 ਦਿਨ ਤੋਂ ਉੱਪਰ ਲੈ ਜਾਣਾ ਉਹਨੇ। ਇਹ ਸਿਰਫ 80 ਦਿਨਾਂ ਦੇ ਵਿੱਚ ਅਸਲ ਤਾਂ ਵੱਢਣ ਵਾਲੀ ਹੁੰਦੀ ਹੈ ਜੇ ਦੂਜਾ ਫਲ ਇਹਦਾ ਆਪਾਂ ਪਕਾਉਣਾ ਗਾ। ਉਹ ਵੀ ਵੈਸੇ ਤਾਂ ਪੱਕਦਾ ਨਹੀਂ ਗਾ, ਆਪਾਂ ਨੂੰ ਦਵਾਈ ਛਿੜਕਣੀ ਪੈਂਦੀ ਆ, ਫੇਰ ਜਾ ਕੇ ਕਿਤੇ ਉਹ ਪੱਕਦਾ। ਹੁਣ ਜਿਵੇਂ ਆ ਤੁਸੀਂ ਫਲੀਆਂ ਦੇਖਦੇ ਹੋ, ਇਹਦੇ ਵਿੱਚ ਜਿਹੜੀਆਂ ਕਾਲੇ ਰੰਗ ਦੀਆਂ ਫਲੀਆਂ ਨੇ, ਬਲੈਕ ਕਲਰ ਵੀ ਕਹਿ ਦਿੰਦੇ ਆਪਾਂ, ਇਹ ਤਾਂ ਹੈਗਾ ਇਹਦਾ ਪਹਿਲਾ ਫਲ, ਇਹ ਜਿਹੜਾ ਪੱਕ ਕੇ ਆਪਦੇ ਆਪ ਤਿਆਰ ਹੋਇਆ ਸੀਗਾ। ਦਾਣੇ ਵੀ ਪੂਰੇ ਵਧੀਆ ਬਣੇ ਹੋਏ ਇਹਦੇ ਵਿੱਚ। ਤੇ ਨਾਲ ਹੀ ਜਿਹੜੀਆਂ ਬਰਾਊਨ ਜਿਹੇ ਕਲਰ ਦੀਆਂ, ਭੂਰੇ ਰੰਗ ਦੀਆਂ, ਇਹ ਹੈਗਾ ਦੂਜਾ ਫਲ ਇਹਦਾ। ਇਹ ਦਵਾਈ ਛਿੜਕਣ ਦੇ ਨਾਲ ਹੀ ਜਿਹੜਾ ਬਰਾਊਨ ਜਿਹਾ ਰੰਗ ਹੋਇਆ ਇਹਦਾ, ਫੇਰ ਹੀ ਇਹ ਪੱਕ ਕੇ ਤਿਆਰ ਹੋਊਗਾ। ਜਦੋਂ 5-4 ਦਿਨ ਲੰਘ ਗਏ ਦਵਾਈ ਛਿੜਕੀ ਨੂੰ, ਫੇਰ ਉਸ ਤੋਂ ਬਾਅਦ ਵੱਢਣੀ ਪੈਂਦੀ ਹੈ ਇਹ। ਜੇਕਰ ਆਪਾਂ ਕਾਹਲੀ ਕਰਨ ਲੱਗ ਜਾਂਦੇ ਹਾਂ ਵੱਢਣ ਦੀ ਵੀ ਦਵਾਈ ਛਿੜਕਤੀ, ਹੁਣ ਇਹਦੇ ਪੱਤੇ ਸੁੱਕ ਗਏ, ਹੁਣ ਆਪਾਂ ਇਹਨੂੰ ਵੱਢ ਲਈਏ ਦੂਜੇ ਤੀਜੇ ਦਿਨ ਹੀ, ਤਾਂ ਜਿਹੜਾ ਇਹਦੇ ਵਿੱਚ ਦਾਣਾ ਹੁੰਦਾ ਉਹ ਨਰਮ ਰਹਿ ਜਾਂਦਾ। ਨਰਮ ਰਹਿਣ ਦੇ ਕਾਰਨ ਉਹ ਜਦੋਂ ਵੱਢਦੀ ਆ ਮਸ਼ੀਨ ਤਾਂ ਟੈਂਕੀ ਦੇ ਵਿੱਚ, ਦਾਣੇ ਵਾਲੀ ਦੇ ਵਿੱਚ ਅੰਨ ਜਿਹਾ ਬਣ ਜਾਂਦਾ ਉਹਦਾ, ਅਤੇ ਉਹਨੂੰ ਮਸਲ ਦਿੰਦੀ ਆ ਦਾਣਿਆਂ ਨੂੰ, ਆਟੇ ਵਾਂਗੂ ਬਣ ਜਾਂਦਾ ਉਹ, ਅਤੇ ਬਾਕੀ ਟੁੱਟਣ ਲੱਗ ਜਾਂਦੇ ਨੇ ਦਾਣੇ ਉਹ, ਅਤੇ ਉਹਦਾ ਕੋਈ ਫਾਇਦਾ ਨਹੀਂ ਗਾ। ਇਸ ਲਈ ਆਪਾਂ 4-5 ਦਿਨ ਖੜ੍ਹ ਕੇ ਫੇਰ ਹੀ ਵੱਢੋ, ਜਿਹਦੇ ਨਾਲ ਆਪਣੇ ਦਾਣੇ ਵੀ ਵਧੀਆ ਬਣ ਜਾਣ, ਪੱਕ ਕੇ ਤਿਆਰ ਹੋ ਜਾਣ ਅਤੇ ਝਾੜ 'ਤੇ ਵੀ ਨਾ ਕੋਈ ਅਸਰ ਪਵੇ, ਕਿਉਂਕਿ ਨਹੀਂ ਫਿਰ ਝਾੜ 'ਤੇ ਬਹੁਤ ਅਸਰ ਪੈਂਦਾ ਗਾ, ਘਟਣ ਲੱਗ ਜਾਂਦਾ। ਅਤੇ ਬਾਕੀ ਦਾਣਿਆਂ ਦੇ ਵਿੱਚ ਸਫਾਈ ਵੀ ਨਹੀਂ ਆਉਂਦੀ ਜਦੋਂ ਮਸ਼ੀਨ ਵੱਢਦੀ ਹੈਗੀ, ਵਿੱਚ ਫੂਸ ਪੱਤ ਜਿਹਾ ਉਵੇਂ ਆਈ ਜਾਂਦਾ ਗਾ, ਕਿਉਂਕਿ ਨਰਮ ਹੁੰਦੀ ਆ ਜਦੋਂ ਮੂੰਗੀ, ਹਲੇ ਪੱਤੇ ਨਰਮ ਹੁੰਦੇ ਨੇਗੇ। ਜੇ ਹੁਣ ਆਪਾਂ ਦਵਾਈ ਦੀ ਗੱਲ ਕਰੀਏ ਇਹਦੇ ਉੱਪਰ, ਤਾਂ 300 ml ਆਪਾਂ ਢੋਲੀ ਦੀ ਡੋਜ਼ ਪਾ ਕੇ ਛਿੜਕੀ ਸੀ ਤੇ ਕਿੱਲੇ ਦੀ ਬਣ ਗਈ ਸੀ, 1.5 ਲੀਟਰ ਕਿੱਲੇ ਦਾ ਬਣਿਆ ਆਪਣਾ ਉਹ ਜਿਹੜਾ ਛਿੜਕਿਆ ਸੀਗਾ। ਪੈਰਾਕੁਇਟ ਜਿਹੜੀ ਡੀ ਕਲੋਰਾਈਡ ਆਉਂਦੀ ਹੈ 24% ਵਾਲੀ, ਉਹ ਆਪਾਂ ਛਿੜਕੀ ਆ, 1.5 ਲੀਟਰ ਕਿੱਲੇ ਦਾ, ਵਧੀਆ ਰਿਜ਼ਲਟ ਮਿਲਿਆ ਆਪਾਂ। ਤੇ ਇਹਦਾ ਅੱਧੇ ਕੁ ਘੰਟੇ ਬਾਅਦ ਹੀ ਆਪਾਂ ਨੂੰ ਰਿਜ਼ਲਟ ਦੇ ਮਿਲਣਾ ਸ਼ੁਰੂ ਹੋ ਗਿਆ ਸੀਗਾ, ਪੱਤੇ ਸੁੱਕਣ ਲੱਗ ਗਏ ਸੀਗੇ, ਉੱਪਰੋਂ ਰੰਗ ਦਾ ਫਰਕ ਪੈ ਗਿਆ ਸੀ।
ਤੇ ਜੇ ਹੁਣ ਆਪਾਂ ਝਾੜ ਦੀ ਗੱਲ ਕਰੀਏ ਤਾਂ 5 ਤੋਂ ਲੈ ਕੇ 6 ਕੁਇੰਟਲ ਆਲੂ ਵਾਲੇ ਵਾਹਣਾਂ ਦੇ ਵਿੱਚ ਹਜੇ ਤੱਕ ਆਪਾਂ ਨੂੰ ਦੇਖਣ ਨੂੰ ਮਿਲਿਆ ਝਾੜ ਇਹਦਾ ਵੀ ਨਿਕਲ ਰਿਹਾ ਮੂੰਗੀ ਦਾ। ਤੇ ਕਹਿਣ ਨੂੰ ਤਾਂ ਕੰਪਨੀਆਂ 10-12 ਕੁਇੰਟਲ ਵੀ ਕਹਿ ਦਿੰਦੀਆਂ ਨੇ, ਤਾਂ ਉਹ ਤੀਜਾ ਫਲ ਜੇ ਆਪਾਂ ਪਕਾਉਣਾ ਫੇਰ ਜਾ ਕੇ ਕਿਤੇ ਨਿਕਲਦਾ, ਉਹਦੇ ਲਈ ਆਪਾਂ ਨੂੰ ਟਾਈਮ ਵੀ ਵੱਧ ਚਾਹੀਦਾ, 100 ਦਿਨ ਤੋਂ ਉੱਪਰ ਚਾਹੀਦਾ ਗਾ, ਫਿਰ ਆਪਣਾ ਝੋਨਾ ਵੀ ਲੇਟ ਹੋ ਜਾਂਦਾ। ਤੇ ਜੇ ਹੁਣ ਰੇਟ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਇਹ 6500 ਤੋਂ ਲੈ ਕੇ 7000 ਰੁਪਏ ਤੱਕ ਪ੍ਰਤੀ ਕੁਇੰਟਲ ਆ ਜਿਹੜਾ ਚੰਗੀ ਕੁਆਲਿਟੀ ਦਾ ਉਹ ਰੇਟ ਆ ਲੱਗ ਰਿਹਾ ਹੈਗਾ ਮੂੰਗੀ ਦਾ। ਜਿਹੜੀ ਨਾਰਮਲ ਕੁਆਲਿਟੀ, ਲੋ ਕੁਆਲਿਟੀ ਦੀ ਮੂੰਗੀ ਆ ਗਈ, ਉਹਦਾ ਹੈਗਾ 6000 ਤੋਂ ਲੈ ਕੇ 6500 ਤੱਕ, ਹੋ ਸਕਦਾ ਇੱਦੋਂ ਵੀ ਘੱਟ ਹੋਵੇ, ਜਾਣੀ ਕਿ ਇੰਨਾ ਕੁ ਰੇਟ ਅੱਜ ਦੇ ਸਮੇਂ ਲੱਗ ਰਿਹਾ ਮੂੰਗੀ ਦਾ। ਤੇ ਜੇ ਕਿਸੇ ਨੇ 10 ਕੁਇੰਟਲ ਦੀ ਝਾੜ ਹਜੇ ਤੱਕ ਕੱਢਿਆ ਮੂੰਗੀ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।